ਕਿ ਲੱਖੇ ਸਿਧਾਣੇ ਦੀ ਜਿਹੜੀ ਬੋਲੀ ਹੈ, ਉਹ ਬੋਲੀ ਇਕੱਲੇ ਲੱਖੇ ਸਿਧਾਣੇ ਦੀ ਨਹੀਂ, ਉਹਦੇ ਸਾਥੀ ਭਾਨੇ ਸਿੱਧੂ ਦੀ ਵੀ ਸੇਮ ਹੈ। ਜਿਵੇਂ ਤੁਸੀਂ ਹੁਣ ਥਾਂ ਥਾਂ ਤੇ ਜਾ ਕੇ ਲੋਕਾਂ ਦੀਆਂ ਇੰਟਰਵਿਊ ਕਰਦੇ ਹੋ ਤੇ ਤੁਹਾਡਾ ਸਾਡੇ ਸਾਨੂੰ ਉੱਪਰ ਲਿਜਾਣ ਵਾਸਤੇ ਬਹੁਤ ਵੱਡਾ ਯੋਗਦਾਨ ਹੁੰਦਾ। ਕਿਉਂਕਿ ਜੀ ਵੀ ਜਿਹੜੀ ਉਗਰਾਹਾਂ ਜਥੇਬੰਦੀ ਹੈ ਨਾ, ਇਹਨਾਂ ਦੀ ਜਿਹੜੀ ਸੋਚ ਹੈ, ਭਾਵੇਂ ਨਾਅਰਾ ਤਾਂ ਜ਼ਰੂਰ ਉਹ ਮਜ਼ਦੂਰ ਕਿਸਾਨ ਦਾ ਲਾਉਂਦੇ ਆ, ਪਰ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਸੋਚ ਹੈ ਉਹ ਪੰਜਾਬ ਦੇ ਹੱਕ ਦੇ ਵਿੱਚ ਹੈ ਨਹੀਂ।
ਤੁਹਾਨੂੰ ਕੀ ਲੱਗਦਾ ਮਾਸਟਰ ਜੀ ਵੀ ਕਿਸਾਨ ਜਥੇਬੰਦੀਆਂ ਨੂੰ ਇਹੋ ਜਿਹੇ ਮੈਟਰ ਦੇ ਵਿੱਚ ਪੈਣਾ ਚਾਹੀਦਾ ਜਿੱਥੇ ਕਿ ਸੰਵਿਧਾਨ ਨੂੰ ਆਪਦਾ ਕੰਮ ਕਰਨਾ ਚਾਹੀਦਾ, ਉੱਥੇ ਹੀ ਕਿਸਾਨ ਜਥੇਬੰਦੀਆਂ ਆਪਣੇ ਖੇਤੀ ਕਾਨੂੰਨਾਂ ਨੂੰ ਲੈ ਕੇ ਉਹਨਾਂ ਦੇ ਉੱਤੇ ਉਹਨਾਂ ਨੂੰ ਜਿਹੜਾ ਵਰਕ ਕਰਨਾ ਚਾਹੀਦਾ ਤੇ ਉਹ ਤਾਂ ਹੋਰ ਮੁੱਦਿਆਂ ਦੇ ਵਿੱਚ ਜ਼ਿਆਦਾ ਵੀ ਪੱਤਰਕਾਰਾਂ ਨੂੰ ਧਮਕੀ ਦੇਣੀ ਕਿਤੇ ਨਾ ਕਿਤੇ ਉਹ ਸੂਝਵਾਨੀ ਦੀ ਗੱਲ ਆ, ਜਾਂ ਅੱਜ ਕੱਲ ਸੋਸ਼ਲ ਮੀਡੀਆ ਤੇ ਜਿਹੜੀ news ਚੱਲ ਰਹੀ ਹੈ, ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ, Lakha Singh Sidhana ਜੀ ਦੇ ਖਿਲਾਫ ਨੇ ਜਿਹੜੇ ਲੋਕ ਬਹੁਤ ਜ਼ਿਆਦਾ ਉਹਨਾਂ ਦੇ ਪੁਤਲੇ ਫੂਕ ਰਹੇ ਨੇ। ਕਿਉਂ ਫੂਕ ਰਹੇ ਨੇ? ਕੀ ਇਹਦਾ ਵੱਡਾ ਕਾਰਨ ਆ? ਕੀ ਉਹਨਾਂ ਨੇ ਕਿਸੇ ਨੂੰ ਮਾੜਾ ਕਹਿ ਦਿੱਤਾ? ਉਹ ਪੱਤਰਕਾਰਾਂ ਨੂੰ ਮਾੜਾ ਬੋਲ ਰਹੇ ਨੇ, ਕਿਹਨੂੰ ਮਾੜਾ ਬੋਲ ਰਹੇ ਨੇ? ਆਓ ਆਪਾਂ ਕਰਦੇ ਹਾਂ ਗੱਲ ਬਾਜੀਗਰ ਬੰਜਾਰਾ ਸਮਾਜ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਪ੍ਰਧਾਨ ਮਾਸਟਰ ਬਲਵਿੰਦਰ ਸਿੰਘ ਅਲੀਪੁਰ ਜੀ। ਜਿਹੜਾ Lakha sidhana ਜੀ ਦਾ ਪੰਜਾਬ ਦੇ ਵਿੱਚ ਬਹੁਤ ਭਾਰੀ ਤਾਦਾਦ ਦੇ ਵਿੱਚ ਵਿਰੋਧ ਹੋ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਉਹਨਾਂ ਨੇ ਜਿਹੜਾ ਪੱਤਰਕਾਰਾਂ ਨੂੰ ਜਿਹੜੀ ਸ਼ਬਦਾਵਲੀ ਬੋਲੀ ਆ, ਆਪਣਾ ਲੋਕ ਆਵਾਜ਼ ਚੈਨਲ ਦੇ ਪੱਤਰਕਾਰ ਨੇ ਮਨਜਿੰਦਰ ਸਿੰਘ ਜੀ, ਉਹਨਾਂ ਨੂੰ ਜਿਹੜਾ ਬੜੀ ਉਹਦੇ ਨਾਲ ਹੰਕਾਰ ਨਾਲ ਬੋਲੇ ਨੇਗੇ, ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਗੱਲ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਗੁਰਸੇਵਕ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕੋਈ ਵੀ ਸੰਜੀਦਾ ਮੁੱਦਾ ਲੈ ਕੇ ਜਦੋਂ ਸਮਾਜ ਦੇ ਵਿੱਚ ਆਉਂਦੇ ਹੋ ਜਾਂ ਸਾਡੇ ਕੋਲੇ ਆਉਂਦੇ ਹੋ ਵਿਊ ਲੈਣ ਵਾਸਤੇ, ਤਾਂ ਅਸੀਂ ਤੁਹਾਡਾ ਜਿਸ ਤਰ੍ਹਾਂ ਤੁਸੀਂ ਸਾਡਾ ਸਾਥ ਦਿੰਦੇ ਹੋ, ਅਸੀਂ ਤੁਹਾਡਾ ਸਾਥ ਦਿੰਦੇ ਹਾਂ। ਸੋ ਜਿਹੜਾ ਤੁਸੀਂ ਅੱਜ ਦਾ ਮੌਜੂਦਾ ਮੁੱਦਾ ਲੈ ਕੇ ਆਏ ਹੋ ਲੱਖੇ ਦਾ ਤੇ ਮਨਜਿੰਦਰ ਜੀ ਵਾਲਾ, ਇਹ ਬਹੁਤ ਜ਼ਿਆਦਾ ਹੁਣ ਵਾਇਰਲ ਹੋ ਚੁੱਕਿਆ। ਤੁਹਾਨੂੰ ਪਤਾ ਹੈ ਕਿ ਕੋਈ ਦਿਨਾਂ ਤੋਂ ਲੱਖਾ ਜੀ ਦੇ ਥਾਂ ਥਾਂ ਤੇ ਪੁਤਲੇ ਫੂਕੇ ਜਾ ਰਹੇ ਆ, ਥਾਂ ਥਾਂ ਤੇ ਵਿਰੋਧ ਹੋ ਰਿਹਾ, ਥਾਂ ਥਾਂ ਤੇ ਪਿੱਟ ਛਾਪੇ ਹੋ ਰਹੇ ਨੇ। ਉਹਦਾ ਕਾਰਨ ਇੱਕੋ ਹੀ ਹੈ ਕਿ ਲੱਖੇ ਸਿਧਾਣੇ ਦੀ ਜਿਹੜੀ ਬੋਲੀ ਹੈ, ਉਹ ਬੋਲੀ ਇਕੱਲੇ ਲੱਖੇ ਸਿਧਾਣੇ ਦੀ ਨਹੀਂ, ਉਹਦੇ ਸਾਥੀ ਭਾਨੇ ਸਿੱਧੂ ਦੀ ਵੀ ਸੇਮ ਹੈ। ਇਹ ਜਿਹੜੀ ਜੁੰਡੀ ਹੈ, ਇਹ ਨਾ ਤਾਂ ਐਸਸੀ ਭਾਈਚਾਰੇ ਦੇ ਹਿੱਤ ਦੇ ਵਿੱਚ ਹੈ ਤੇ ਨਾ ਹੀ ਇਹ ਕਿਸਾਨ ਜਥੇਬੰਦੀਆਂ ਦੇ ਹਿੱਤ ਦੇ ਵਿੱਚ ਹੈ। ਉਹ ਹੁਣ ਗੱਲ ਜਿਹੜੀ ਆ ਉਹ ਜੱਗ ਜ਼ਾਹਰ ਹੋ ਗਈ। Lakha sidhana ਜਿਹੜੀ ਕੈਟਾਗਰੀ ਦੇ ਵਿੱਚੋਂ ਜਾਂ ਜਿਹੜੇ ਕੰਮ ਕਰਦਾ ਹੋਇਆ ਨਿਕਲ ਕੇ ਆਇਆ ਸੀ, ਸਮਾਜ ਸੁਧਾਰਕ ਬਣ ਕੇ ਲੋਕਾਂ ਦੇ ਰੂਬਰੂ ਹੋਇਆ ਸੀ, ਲੋਕਾਂ ਨੇ ਉਹਨਾਂ ਨੂੰ ਤਲੀਆਂ ਤੇ ਚੱਕ ਕੇ ਅਸਮਾਨ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਪਰ ਸਮੇਂ-ਸਮੇਂ ਨਾਲ ਦੁਬਾਰਾ ਇਹ ਫਿਰ ਉਸੇ ਕੱਚੇ ਕੋਹੜ ਦੇ ਵਿੱਚ ਜਾ ਵੜੇ। ਕਹਿੰਦੇ ਵਾਰਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਇਹਨਾਂ ਦੇ ਖੂਨ ਦੇ ਵਿੱਚ ਜਿਹੜੀ ਪਹਿਲਾਂ ਵਾਲੀ ਉਹ ਸੋਚ ਸੀ ਉਹ ਅਜੇ ਵੀ ਬਰਕਰਾਰ ਹੈ।
ਤੁਹਾਨੂੰ ਕੀ ਲੱਗਦਾ ਵੀ ਪੱਤਰਕਾਰਾਂ ਨੂੰ ਧਮਕੀ ਦੇਣੀ ਕਿਤੇ ਨਾ ਕਿਤੇ ਉਹ ਸੂਝਵਾਨੀ ਦੀ ਗੱਲ ਆ ਜਾਂ ਉਹਨਾਂ ਵਾਸਤੇ ਚੰਗੀ ਗੱਲ ਆ? ਉਹ ਕਾਨੂੰਨ ਦੇ ਖਿਲਾਫ ਜਾ ਰਹੇ ਨੇ, ਉੱਥੇ ਹੀ ਉਹ ਕਾਨੂੰਨ ਦੇ ਵਿੱਚ ਰਹਿ ਕੇ ਇਲੈਕਸ਼ਨ ਲੜਨ ਬਾਰੇ ਸੋਚ ਰਹੇ ਨੇ।
ਗੁਰਸੇਵਕ ਜੀ, ਗੱਲ ਇਹ ਆ ਵੀ ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਮਨਜਿੰਦਰ ਜੀ ਨੂੰ।
ਉਹ ਜਿਹੜੀ ਪੱਤਰਕਾਰੀ ਕਰਦੇ ਆ ਬੜੇ ਠੋਸ ਸਬੂਤਾਂ ਦੇ ਆਧਾਰ ਤੇ ਕਰਦੇ ਆ ਤੇ ਬੜੀ ਉੱਚੀ ਤੇ ਸੁੱਚੀ ਸੋਚ ਨਾਲ ਗੱਲਬਾਤ, ਬੇਬਾਕ ਹੋ ਕੇ ਗੱਲ ਕਰਦੇ ਆ। ਤੇ ਕਿਤੇ ਨਾ ਕਿਤੇ ਲੱਖੇ ਸਿਧਾਣੇ ਨੂੰ ਜਾ ਕੇ ਗੱਲਾਂ ਹਜਮ ਨਹੀਂ ਹੋਈਆਂ, ਜਦ ਕਿ ਜਿਹੜਾ ਮੀਡੀਆ ਸਾਡੇ ਲੋਕਾਂ ਨੂੰ ਜਾਂ ਸਮਾਜ ਸੇਵੀਆਂ ਨੂੰ ਪ੍ਰਫੁੱਲਤ ਕਰਨ ਵਾਸਤੇ, ਉੱਪਰ ਲਿਜਾਣ ਵਾਸਤੇ, ਪ੍ਰਮੋਟ ਕਰਨ ਵਾਸਤੇ ਮੀਡੀਆ ਦਾ ਬਹੁਤ ਵੱਡਾ ਹੱਥ ਹੁੰਦਾ। ਜਿਵੇਂ ਤੁਸੀਂ ਹੁਣ ਥਾਂ ਥਾਂ ਤੇ ਜਾ ਕੇ ਲੋਕਾਂ ਦੀਆਂ ਇੰਟਰਵਿਊ ਕਰਦੇ ਹੋ ਤੇ ਤੁਹਾਡਾ ਸਾਡੇ ਸਾਨੂੰ ਉੱਪਰ ਲਿਜਾਣ ਵਾਸਤੇ ਬਹੁਤ ਵੱਡਾ ਯੋਗਦਾਨ ਹੁੰਦਾ। ਤੇ ਜਿਹੜਾ ਇਸ ਸੰਵਿਧਾਨ ਦੇ ਵਿੱਚ ਤੀਸਰਾ ਥੰਮ੍ਹ ਕਿਹਾ ਜਾਂਦਾ ਮੀਡੀਆ, ਉਸ ਮੀਡੀਆ ਦੇ ਖਿਲਾਫ ਜਾ ਕੇ ਇੱਕ ਸੱਚੇ ਸੁੱਚੇ ਇਨਸਾਨ ਨੂੰ ਜਿਹੜਾ ਬਿਲਕੁਲ ਸਾਫ਼ ਸੁਥਰੀ ਪੱਤਰਕਾਰੀ ਕਰਦਾ ਹੋਵੇ, ਉਸ ਬੰਦੇ ਨੂੰ ਧਮਕੀਆਂ ਦੇਣੀਆਂ, ਇਦੋਂ ਮਾੜਾ ਕੰਮ ਕੋਈ ਨਹੀਂ ਹੋ ਸਕਦਾ। ਇਹ ਉਹਦੀ ਡਿੱਗੀ ਹੋਈ ਮਾਨਸਿਕਤਾ, ਉਹਨੇ ਕੀ ਸੋਚ ਕੇ ਕਿਹਾ, ਉਹਦਾ ਹੁਣ ਖਮਿਆਜਾ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਹੋਰ ਭੁਗਤਣਾ ਪੈਣਾ। ਆਪਾਂ ਨੂੰ ਪਹਿਲਾਂ ਹੀ ਪਤਾ ਕਿ ਇਹ ਬੰਦੇ ਨੇ ਜਦੋਂ ਵੀ ਕੋਈ ਗੱਲਬਾਤ ਕੀਤੀ ਹੈ, ਇੱਕ ਤਾਂ ਉਹਦਾ ਬੋਲਣ ਦਾ ਜਿਹੜਾ ਲਹਿਜਾ, ਉਹ ਲਹਿਜਾ ਪਹਿਲਾਂ ਹੀ ਲੋਕਾਂ ਨੂੰ ਪਸੰਦ ਨਹੀਂ ਸੀ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਫਿਰ ਸੋਚਦੇ ਸੀ ਵੀ ਯਾਰ ਪੰਜਾਬ ਬੋਲੀ ਦੀ ਗੱਲ ਕਰਦਾ, ਪਾਣੀਆਂ ਦੀ ਗੱਲ ਕਰਦਾ, ਸਰਕਾਰ ਦੇ ਮੌਜੂਦਾ ਸਰਕਾਰ ਦੇ ਖਿਲਾਫ ਜਾ ਕੇ ਗੱਲ ਕਰਦਾ, ਕਿਸੇ ਮੁੱਦੇ ਨੂੰ ਚੱਕ ਕੇ ਗੱਲ ਕਰਦਾ। ਪਰ ਉਹਨਾਂ ਮੁੱਦਿਆਂ ਤੇ ਸਾਰਿਆਂ ਤੇ ਜਾਣੀ ਕਿ ਪਾਣੀ ਫੇਰਤਾ ਇਹਨੇ। ਆਹ ਜਿਹੜੀ ਗਲਤ ਗੱਲ ਕੀਤੀਆਂ ਨੇ, ਜਿਹੜਾ ਪੱਤਰਕਾਰਾਂ ਨੂੰ ਭੱਦੀ ਸ਼ਬਦਾਵਲੀ ਤੇ ਧਮਕੀਆਂ ਦਿੱਤੀਆਂ ਨੇ।
Lakha sidhana ਜੀ ਦੇ ਨਾਲ ਜਿਹੜੇ ਉਹਨਾਂ ਦੇ ਸਾਥੀ ਜੁੜੇ ਨੇ, ਭਾਨਾ ਸਿੱਧੂ ਤੇ ਹੋਰ ਉਹਨਾਂ ਦੇ ਨਾਲ ਕੁਝ ਉਹਨਾਂ ਦੇ ਮਿੱਤਰ ਪਿਆਰੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਹੜੇ kisan ਜਥੇਬੰਦੀਆਂ ਨੇ, kisan ਜਥੇਬੰਦੀ ਦਾ ਜਿਹੜੀ ਯੂਨੀਅਨ ਆਪਣੀ ਉਗਰਾਹਾਂ ਯੂਨੀਅਨ ਆ, ਉਗਰਾਹਾਂ ਯੂਨੀਅਨ ਨੇ ਜਿਹੜਾ ਇੱਕ ਬਹੁਤ ਵੱਡਾ ਮੋਰਚਾ ਛੇੜਿਆ ਹੋਇਆ, ਤੁਸੀਂ ਦੇਖਿਆ ਹੋਊਗਾ ਇੱਕ ਬੱਚੇ ਦੇ ਨਾਲ ਜਿਹੜਾ ਇੱਕ ਇਨਸਾਨ ਨੇ ਗਲਤ ਹਰਕਤ ਕੀਤੀ ਹੈਗੀ, ਉਸ ਬੱਚੇ ਨਾਲ ਘਿਲਾਉਣੀ ਹਰਕਤ ਇੰਨੀ ਗੰਦੀ, ਉਹਦੇ ਜਿਹੜਾ ਆਪਾਂ ਉਹ ਲਫ਼ਜ਼ ਬੋਲ ਨਹੀਂ ਸਕਦੇ, ਸ਼ਰਮ ਆਉਂਦੀ ਆ ਸਾਨੂੰ ਵੀ ਉਹ ਲਫ਼ਜ਼ ਬੋਲਦਿਆਂ ਨੂੰ।
ਹਾਂ, ਕੁਕਰਮ ਹੋਇਆ, ਕੁਕਰਮ ਹੋਇਆ।
ਉਹ ਛੋਟੇ ਜਿਹੇ ਦੋ ਸਾਲ ਦੇ ਬੱਚੇ ਨਾਲ ਇੱਕ ਤੀਹ ਪੈਂਤੀ ਸਾਲ ਦੇ ਬੱਚੇ ਨੇ ਕਰਮ ਕਰਿਆ ਤੇ ਇੱਕ ਔਰਤ ਨੇ ਉਹਦਾ ਬਹੁਤ ਜ਼ਿਆਦਾ ਸਾਥ ਦਿੱਤਾ, ਔਰਤ ਦੇ ਫੋਨ ਦੇ ਵਿੱਚ ਵੀਡੀਓ ਆ। ਤੇ ਜਿਹੜੇ ਉਗਰਾਹਾਂ ਜਥੇਬੰਦੀ ਦੇ ਜੋਗਿੰਦਰ ਸਿੰਘ ਉਗਰਾਹਾਂ ਨੇ, ਉਹਨਾਂ ਨੇ ਉਸ ਇਨਸਾਨ ਦਾ, ਉਸ ਮੁੰਡੇ ਦਾ ਤੇ ਉਸ ਕੁੜੀ ਦਾ ਜਿਹੜਾ ਡਟ ਕੇ ਸਾਥ ਦਿੱਤਾ, ਗਲਤ ਕੰਮਾਂ ਦਾ ਸਾਥ ਦਿੱਤਾ। ਉੱਥੇ ਹੀ ਉਗਰਾਹਾਂ ਜਥੇਬੰਦੀ ਨੇ ਪਿੰਡ ਘਰਾਚੋਂ ਦੇ ਵਿੱਚ ਦਲਿਤ ਸਮਾਜ ਦੇ ਲੋਕਾਂ ਦੇ ਉੱਤੇ ਅਤਿਆਚਾਰ ਹੋਇਆ, ਉਹਨਾਂ ਦਾ ਸਾਥ ਦਿੱਤਾ। ਤੁਸੀਂ ਉਗਰਾਹਾਂ ਜਥੇਬੰਦੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਆ ਗੁਰਸੇਵਕ ਜੀ ਵੀ ਜਿਹੜੀ ਉਗਰਾਹਾਂ ਜਥੇਬੰਦੀ ਹੈ ਨਾ, ਇਹਨਾਂ ਦੀ ਜਿਹੜੀ ਸੋਚ ਹੈ, ਭਾਵੇਂ ਨਾਅਰਾ ਤਾਂ ਜ਼ਰੂਰ ਉਹ ਮਜ਼ਦੂਰ kisan ਦਾ ਲਾਉਂਦੇ ਆ, ਪਰ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਸੋਚ ਹੈ ਉਹ ਪੰਜਾਬ ਦੇ ਹੱਕ ਦੇ ਵਿੱਚ ਹੈ ਨਹੀਂ, ਪੰਜਾਬ ਦੇ ਹਿੱਤ ਵਾਸਤੇ ਹੈ ਨਹੀਂ। ਸਭ ਤੋਂ ਵੱਡੀ ਗੱਲ ਜਿਹੜਾ ਪੰਜਾਬ ਹੈ ਇੱਥੇ ਬਹੁਤ ਆਪ ਜਿਹੜੀ ਆ ਸਿੱਖਾਂ ਦੀ ਹੈ, ਠੀਕ ਹੈ, ਆ ਸਾਡਾ ਸਿੱਖੀ ਧਰਮ ਦੇ ਵਿੱਚ ਸਾਡਾ ਜ਼ਿਆਦਾ ਇੱਥੇ ਰੁਝਾਨ ਹੈ। ਤੇ ਉਗਰਾਹਾਂ ਦੀ ਜਿਸ ਸਟੇਜ ਤੇ ਮੈਂ ਖੁਦ ਆਪਣੀ ਦੱਸਦਾ ਤੁਹਾਨੂੰ ਵੀ ਇੱਕ ਵਾਰੀ ਮੈਂ ਸਟੇਜ ਤੇ ਜੈਕਾਰਾ ਲਾਤਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲ ਦਿੱਤਾ, ਤਾਂ ਪਰ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ ਕਿ ਅਸੀਂ ਇਹ ਨਹੀਂ ਬੋਲਣਾ।
ਜਿਹੜਾ ਇੱਥੇ ਫਤਿਹ ਦੇ ਜੈਕਾਰੇ ਦਾ ਵਿਰੋਧ ਕਰ ਸਕਦੇ ਆ, ਉਹ ਪੰਜਾਬ ਦੇ ਹਿੱਤ ਦੀ ਗੱਲ ਕਿਵੇਂ ਕਰ ਸਕਦੇ ਆ? ਦੂਸਰੀ ਗੱਲ, ਇਕੱਤੀ ਬੱਤੀ ਜਥੇਬੰਦੀਆਂ ਇੱਕ ਪਾਸੇ ਬੈਠੀਆਂ ਨੇ, ਦੂਸਰੀਆਂ ਜਥੇਬੰਦੀਆਂ ਇੱਕ ਪਾਸੇ ਬੈਠੀਆਂ ਨੇ। ਇਹ ਇਕੱਲੀ ਜਥੇਬੰਦੀ ਦੀ ਆਪਣੀ ਸੋਚ ਹੈ, ਆਪਣਾ ਹੀ ਇਹਨਾਂ ਦਾ ਸੰਵਿਧਾਨ ਹੈ, ਆਪਣੇ ਹੀ ਰੂਲ ਬਣਾਏ ਹੋਏ ਨੇ ਇਹਨਾਂ ਨੇ। ਇਹ ਕਦੇ ਵੀ ਨਹੀਂ ਸੋਚਦੇ ਵੀ ਆਪਣੇ ਐਸਸੀ ਭਾਈਚਾਰੇ ਨਾਲ ਜਿੱਥੇ ਧੱਕਾ ਜਾਂ ਕੋਈ ਹੋ ਰਿਹਾ, ਉੱਥੇ ਜਾ ਕੇ ਉਹਨਾਂ ਦੇ ਹਿੱਤ ਵਿੱਚ ਖੜਨਾ।
ਤੁਹਾਨੂੰ ਕੀ ਲੱਗਦਾ ਮਾਸਟਰ ਜੀ ਵੀ ਕਿਸਾਨ ਜਥੇਬੰਦੀਆਂ ਨੂੰ ਇਹੋ ਜਿਹੇ ਮੈਟਰ ਦੇ ਵਿੱਚ ਪੈਣਾ ਚਾਹੀਦਾ ਜਿੱਥੇ ਕਿ ਸੰਵਿਧਾਨ ਨੂੰ ਆਪਦਾ ਕੰਮ ਕਰਨਾ ਚਾਹੀਦਾ, ਉੱਥੇ ਹੀ ਕਿਸਾਨ ਜਥੇਬੰਦੀਆਂ ਆਪਣੇ ਖੇਤੀ ਕਾਨੂੰਨਾਂ ਨੂੰ ਲੈ ਕੇ ਉਹਨਾਂ ਦੇ ਉੱਤੇ ਉਹਨਾਂ ਨੂੰ ਜਿਹੜਾ ਵਰਕ ਕਰਨਾ ਚਾਹੀਦਾ ਤੇ ਉਹ ਤਾਂ ਹੋਰ ਮੁੱਦਿਆਂ ਦੇ ਵਿੱਚ ਜਾ ਵੜੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਗੱਲ ਇਹ ਹੈ, ਮੈਂ ਉੱਥੇ ਹੀ ਆ ਰਿਹਾ ਸੀਗਾ ਵੀ ਜਿਹੜੇ ਜਾਣੀ ਕਿ ਬੱਚਿਆਂ ਦੀ ਕੁੱਟਮਾਰ ਕੀਤੀ, ਸ਼ਰੇਆਮ ਵੀਡੀਓ ਵਾਇਰਲ ਹੋਈ, ਉਹ ਬੰਦੇ ਦੀਆਂ ਲੱਤਾਂ ਬਾਹਾਂ ਬੱਚਿਆਂ ਦੀਆਂ ਤੋੜ ਦਿੱਤੀਆਂ ਗਈਆਂ ਔਰ ਉਸ ਬੰਦੇ ਦੀ ਪਿੱਠ ਤੇ ਉਗਰਾਹਾਂ ਜਥੇਬੰਦੀ ਖੜੀ ਆ, ਜਦ ਕਿ ਉਗਰਾਹਾਂ ਜਥੇਬੰਦੀ ਨੂੰ ਚਾਹੀਦਾ ਸੀ ਕਿ ਸਾਡੇ ਬੰਦੇ ਨੇ ਜਿਹੜੀ ਗਲਤੀ ਕੀਤੀ ਆ ਉਸ ਦਾ ਅਹਿਸਾਸ ਕਰਦੇ, ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ, ਉਸ ਬੰਦੇ ਨੂੰ ਲਾਈਵ ਕਰਕੇ ਉਸ ਤੋਂ ਮਾਫੀ ਮੰਗਾਉਂਦੇ, ਸਮਾਜ ਦੇ ਵਿੱਚ ਇਹ ਵੰਡੀਆਂ ਵਰਗ ਵੰਡੀਆਂ ਨਾ ਪਾਉਂਦੇ। ਪਰ ਉਹਨੇ ਕੱਲ੍ਹ ਜਦੋਂ ਚੌਵੀ ਦਿਨਾਂ ਬਾਅਦ ਕੱਲ੍ਹ ਜਾ ਕੇ ਉਹ ਪੇਸ਼ ਹੋਇਆ ਤਾਂ ਉੱਥੇ ਹਜ਼ਾਰਾਂ ਬੰਦਿਆਂ ਦਾ, ਮੈਂ ਦੇਖ ਕੇ ਹੈਰਾਨ ਸੀ, ਹਜ਼ਾਰਾਂ ਬੰਦਿਆਂ ਦਾ ਇਕੱਠ ਕਰਕੇ ਜਿਵੇਂ ਬਹੁਤ ਵੱਡਾ ਹਜੂਮ ਬਣਾ ਕੇ ਤੇ ਉੱਥੇ ਜਾ ਕੇ ਉਹਨਾਂ ਨੇ ਉਹਨਾਂ ਨੂੰ ਪੇਸ਼ ਕੀਤਾ, ਉਹ ਪੁਲਿਸ ਦੀ ਕਸਟਡੀ ਦੇ ਵਿੱਚ ਕੀਤਾ। ਕੀ ਜਾਣ ਕਿ ਐਸਸੀ ਭਾਈਚਾਰਾ ਜਿਹੜਾ ਇਕੱਠਾ ਹੋ ਨਹੀਂ ਸਕਦਾ? ਐਸਸੀ ਭਾਈਚਾਰਾ ਚਾਹੇ ਤਾਂ ਅਸੀਂ ਇਸ ਤੋਂ ਦੁੱਗਣਾ ਇਕੱਠ ਕਰ ਸਕਦੇ ਹਾਂ ਯਾਰ, ਅਸੀਂ ਕਰਾਂਗੇ ਵੀ, ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ ਵੀ। ਜੇ ਵਰਗ ਵੰਡੀਆਂ ਪਾਉਂਦੇ ਨੇ ਤਾਂ ਜੀ ਆਇਆਂ ਨੂੰ ਅਸੀਂ ਵੀ ਜਾਣ ਕੇ ਵੀ ਕਹਾਂਗੇ ਵੀ ਠੀਕ ਆ, ਤੁਸੀਂ ਆਓ ਫਿਰ। ਜੇ ਵਰਗ ਵੰਡੀਆਂ ਪੰਜਾਬ ਨੂੰ ਇਕਜੁੱਟ ਕਰਨ ਦੀ ਬਜਾਏ ਵਰਗ ਵੰਡੀਆਂ ਪਾਉਂਦੇ ਨੇ। ਇਸੇ ਤਰ੍ਹਾਂ ਹੀ ਫਰੀਦਕੋਟ ਦੇ ਵਿੱਚ ਇੱਕ ਸ਼ਰੇਆਮ ਸਾਰਿਆਂ ਨੂੰ ਪਤਾ ਹਨਾ, ਮੀਡੀਆ ਦੇ ਵਿੱਚ ਜਗ ਜ਼ਾਹਰ ਹੋ ਗਈ ਕਿ ਇੱਕ ਬੱਚੇ ਨਾਲ, ਇੱਕ ਛੋਟੇ ਜਿਹੇ ਬੱਚੇ ਨਾਲ ਕੁਕਰਮ ਹੋਇਆ ਤੇ ਉਹਦੀ ਮਾਂ ਜਿਹੜੀ
ਆਪਾਂ ਉਹਨੂੰ ਕਰਮ ਨਹੀਂ, ਗੰਦਾ ਕਰਮ ਕਵਾਂਗੇ।
ਹਾਂ ਕੁਕਰਮ, ਗੰਦਾ ਕੁਕਰਮ ਹੀ ਕਹਿ ਰਿਹਾ ਮੈਂ, ਕੁਕਰਮ, ਗੰਦਾ ਕੰਮ, ਜਾਣੀ ਕਿ ਵੀ ਗੰਦੀ ਵੀਡੀਓ ਜਾਂ ਗੰਦੀ ਹਰਕਤ, ਮਾੜੀ ਹਰਕਤ, ਡਿੱਗੀ ਹੋਈ ਹਰਕਤ, ਮਾਨਸਿਕਤਾ ਤੋਂ ਡਿੱਗੀ ਹੋਈ ਹਰਕਤ, ਤੇ ਉਹ ਉਸ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਇਸਤਰੀ ਵਿੰਗ ਉੱਥੇ ਖੜਾ।
ਅੱਛਾ, ਗੰਦੀ ਹਾਂ।
ਯਾਰ ਮੈਂ ਇੱਕ ਬੜੇ ਵੱਡੀ ਉਮਰ ਦੇ ਨੇ, ਮੈਂ ਉਹਨਾਂ ਦਾ ਉਮਰ ਦੇ ਲਿਹਾਜ਼ ਨਾਲ ਸਤਿਕਾਰ ਕਰਦਾ। ਉਸ ਲੇਡੀਜ਼ ਨੇ, ਬਜ਼ੁਰਗ ਮਾਤਾ ਨੇ ਲਾਈਵ ਹੋ ਕੇ ਚੈਨਲਾਂ ਤੇ ਬੋਲਿਆ, ਕਹਿੰਦੇ ਜੀ ਜੇ ਇਹਨੇ ਇੱਕ ਵਾਰੀ ਗਲਤੀ ਕਰ ਲਈ ਇਹਨੂੰ ਮਾਫ ਕਰ ਦਿੱਤਾ ਜਾਵੇ ਵੀ ਇਹ ਮਾਫੀ ਮੰਗ ਰਹੀ ਹੈ। ਉਹ ਮਾਫੀ ਮੰਗਣ ਨਾਲ ਕੀ ਹੋ ਗਿਆ? ਜੇ ਉਹ ਤੇ ਪਰਚਾ ਕਰਾਉਣ ਦੀ ਬਜਾਏ ਉਹਨੂੰ ਕਹਿ ਰਹੇ ਨੇ ਮਾਫ ਕਰ ਦਿਓ, ਕਹਿਣ ਦਾ ਭਾਵੇਂ ਉਹਨੂੰ ਮੌਕਾ ਹੋਰ ਦੇ ਦਿਓ ਇਹ ਕੰਮ ਕਰਨ ਵਾਸਤੇ। ਸੋ ਇਹ ਜਿਹੜੀ ਇਹਨਾਂ ਦੀ ਮਾਨਸਿਕਤਾ ਡਿੱਗ ਚੁੱਕੀ ਆ। ਜਿਹੜੀ ਉਗਰਾਹਾਂ ਜਥੇਬੰਦੀ ਆ, ਤੁਹਾਨੂੰ ਪਤਾ ਹੋਣਾ ਵੀ ਉਗਰਾਹਾਂ ਜਥੇਬੰਦੀ ਦੇ ਵਿੱਚੋਂ ਘੱਟੋ ਘੱਟ ਜਥੇਬੰਦੀਆਂ ਦਸ ਨਵੀਆਂ ਬਣ ਗਈਆਂ, ਉਹਨਾਂ ਦੀ ਸੋਚ ਤੋਂ ਪਿੱਛੇ ਹਟਣਾ ਸ਼ੁਰੂ ਕਰਤਾ ਲੋਕਾਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਉਗਰਾਹਾਂ ਜਥੇਬੰਦੀ ਦਾ ਇਹ ਹਾਲ ਹੋਊ ਕਿ ਇਹਨਾਂ ਨੂੰ ਜਾਣੀ ਕਿ ਕੋਈ ਬੰਦਾ ਇਕੱਠ ਕਰਨ ਵਾਸਤੇ ਮਿਲਣਾ ਨਹੀਂ, ਜਿਵੇਂ ਇਹਨਾਂ ਨੇ ਆਪਣੀ ਸੋਚ ਬਣਾ ਲਈ, ਜਾਂ ਮਾੜੇ ਬੰਦੇ ਦੀ ਸਪੋਰਟ ਕਰ ਦਿਓ ਜੀ, ਜਿਹਨੇ ਗੰਦੀ ਹਰਕਤ ਕਰਤੀ ਉਹਦੀ ਸਪੋਰਟ ਕਰ ਦਿਓ ਜੀ, ਐਸਸੀ ਭਾਈਚਾਰੇ ਦੇ ਵਿਰੋਧ 'ਚ ਚੱਲ ਪਓ ਜੀ, ਵਰਗ ਵੰਡੀਆਂ ਪਾ ਦਿਓ।
ਮਾਸਟਰ ਜੀ, ਉਸ ਔਰਤ ਨੇ ਕੀ ਸੋਚ ਕੇ ਕੀਤਾ? ਉਹਨੇ ਆਪਣੇ ਇੱਕ ਵਾਰੀ ਕੋਈ ਪੋਤਾ ਪੋਤੀ, ਕੋਈ ਦੋਹਤਾ ਦੋਹਤੀ, ਕੋਈ ਛੋਟੇ ਬੱਚੇ ਬਾਰੇ ਉਹਨੇ ਇੱਕ ਵਾਰ ਵੀ ਖਿਆਲ ਨਹੀਂ ਕੀਤਾ ਵੀ ਜੇ ਇਹ ਗੰਦਾ ਕਰਮ ਸਾਡੇ ਆਪਣੇ ਬੱਚੇ ਨਾਲ ਹੋ ਜਾਂਦਾ ਕੀ ਅਸੀਂ ਇਹ ਜਰ ਲੈਂਦੇ? ਇੱਕ ਵਾਰੀ ਵੀ ਉਹਨਾਂ ਨੇ ਸੋਚਿਆ ਨਹੀਂ।
ਬਿਲਕੁਲ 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 ਬਿਲਕੁਲ।
ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹਨਾਂ ਜਿਹੜੇ ਵੀ ਕੋਈ ਕੰਮਕਾਰ ਕਰਦੇ ਨੇ, ਉਮਰ ਦੇ ਸਿਆਣੇ ਨੇ, ਸਾਰੇ ਸੂਝਵਾਨ ਨੇ, ਉੱਥੇ ਜਾਣੀ ਕਿ ਵੀ ਉਮਰ ਦਾ ਤਜਰਬਾ ਹੈ, ਘੱਟੋ ਘੱਟ ਉਹ ਉਮਰ ਦੇ ਤਜਰਬੇ ਨੂੰ ਦੇਖਦੇ ਹੋਏ ਆਪਣੇ ਪਰਿਵਾਰ ਨੂੰ ਦੇਖ ਕੇ ਫੈਸਲਾ ਲੈਣ। ਮੰਨ ਲਓ ਜਿਹੜਾ ਇੱਥੇ ਐਸਸੀ ਭਾਈਚਾਰੇ ਦੀਆਂ ਮੁੰਡੇ ਦੀਆਂ ਲੱਤਾਂ ਬਾਹਾਂ ਤੋੜੀਆਂ ਨੇ, ਜੇ ਕਿਸੇ ਜਨਰਲ ਕੈਟਾਗਰੀ ਦਾ ਹੁੰਦਾ ਜਾਂ ਓਪਨ ਕੈਟਾਗਰੀ ਦਾ ਕੋਈ ਵੀ ਬੱਚਾ ਹੋਰ ਹੁੰਦਾ, ਉਹਦੇ ਨਾਲ ਸਾਡਾ ਐਸਸੀ ਭਾਈਚਾਰਾ ਕਰ ਦਿੰਦਾ, ਫਿਰ ਕੀ ਕਰਦੇ?
ਫਿਰ ਫਿਰ ਸਾਡੇ ਵਾਲਿਆਂ ਵਾਸਤੇ ਜਾਣੀ ਕਿ ਵੀ ਇਸ ਤਰ੍ਹਾਂ ਇਕੱਠੇ ਹੋ ਕੇ ਜਾਂਦੇ ਉਹਨੂੰ ਪੇਸ਼ ਕਰਾਉਣ ਵਾਸਤੇ ਵੀ ਆ ਜਾਓ, ਤੁਹਾਡੇ ਨਾਲ ਅਸੀਂ ਸਾਰੇ ਖੜੇ ਆ, ਵੀ ਤੁਹਾਡੇ ਬੰਦੇ ਨੇ ਜਿਹੜਾ ਬਹੁਤ ਵਧੀਆ ਕੰਮ ਕੀਤਾ, ਆ ਜਾਓ ਅਸੀਂ ਚੱਲਦੇ ਹਾਂ ਇਕੱਠੇ ਹੋ ਕੇ ਉੱਥੇ ਪੇਸ਼ ਕਰਾਉਣ ਵਾਸਤੇ। ਸੋ ਇਹ ਵਰਗ ਵੰਡੀਆਂ ਪਾ ਰਹੇ ਨੇ, ਜਾਤ ਪਾਤ ਨੂੰ ਉਭਾਰ ਰਹੇ ਨੇ, ਪੰਜਾਬ ਦਾ ਸੁਧਾਰ ਕਰਨ ਦੀ ਬਜਾਏ ਜਾਤ ਪਾਤ ਨੂੰ ਉਭਾਰ ਰਹੇ ਨੇ। ਔਰ ਰਹੀ ਗੱਲ ਜਿਹੜੀ ਲੱਖੇ ਦੀ ਤੇ ਭਾਨੇ ਸਿੱਧੂ ਦੀ ਗੱਲ ਆ, ਭਾਨੇ ਸਿੱਧੂ ਦਾ ਬੋਲ ਤੁਹਾਨੂੰ ਪਹਿਲਾਂ ਹੀ ਪਤਾ ਵੀ ਉਹ ਬੋਲ ਵਿਗਾੜ ਆ। ਉਹਨੇ ਬਹੁਤ ਸਾਰੀਆਂ ਵੀਜ਼ਾ ਕੰਪਨੀਆਂ ਨੂੰ, ਜਿਹੜੇ ਆਪਣੇ ਸੈਂਟਰ ਬਣੇ ਹੋਏ ਨੇ, ਉਹਨਾਂ ਦੇ ਲੋਕਾਂ ਨੂੰ, ਖਾਸ ਕਰਕੇ ਲੇਡੀਜ਼ ਵਾਸਤੇ ਵੀ ਉਹ ਬੜੀ ਭੱਦੀ ਸ਼ਬਦਾਵਲੀ ਬੋਲ ਬੋਲਦਾ ਔਰ ਲਾਈਵ ਹੋ ਕੇ ਵੀਡੀਓ ਦੇ ਵਿੱਚ ਗੰਦ ਬਕਣਾ, ਗਾਲਾਂ ਕੱਢਣੀਆਂ, ਇਹ ਕਿਸੇ ਇਨਸਾਨ ਨੂੰ ਸ਼ੋਭਾ ਦਿੰਦੀਆਂ ਨੇ? ਔਰ ਸਾਡੇ ਲੋਕ ਜਿਹੜੇ ਯੂਥ ਦੇ ਉਹਦੇ ਸਪੋਰਟ, ਇਸ ਵੀਡੀਓ ਦੇ ਥੱਲੇ ਵੀ ਬਹੁਤ ਸਾਰੇ ਲੋਕ ਹੁਣ ਕਮੈਂਟ ਕਰਨਗੇ, ਲਓ ਜੀ ਇਹ ਭਾਨੇ ਸਿੱਧੂ ਬਾਰੇ ਬੋਲਦਾ ਜੀ, ਇਹ ਲੱਖੇ ਬਾਰੇ ਬੋਲਦਾ। ਯਾਰ ਘੱਟੋ ਘੱਟ ਮੈਂ ਯੂਥ ਨੂੰ ਬੇਨਤੀ ਕਰਨੀ ਚਾਹੁੰਦਾ, ਯਾਰ ਘੱਟੋ ਘੱਟ ਜਿਹੜੀ ਸਹੀ ਗੱਲ ਆ ਜਾਂ ਸੱਚੀ ਗੱਲ ਆ, ਉਹਦਾ ਤਾਂ ਪਹਿਰਾ ਤਾਂ ਦੇ ਦਿਆ ਕਰੋ, ਉਹਦੇ ਹੱਕ ਦੇ ਵਿੱਚ ਤਾਂ ਆ ਜਾਇਆ ਕਰੋ। ਜੇ ਕੋਈ ਗੱਲ ਕਰਨੀ ਆ ਪੰਜਾਬ ਦੇ ਹਿੱਤ ਵਾਸਤੇ, ਉਹ ਜਿਹੜੀ ਵੀਡੀਓ ਆ, ਕੀ ਬੰਦੇ ਇਕੱਲਾ ਯੂਥ ਦੇਖਦਾ, ਕੋਈ ਇਕੱਲੇ ਬਜ਼ੁਰਗ ਦੇਖਦੇ ਆ, ਮਾਤਾਵਾਂ ਭੈਣਾਂ ਨਹੀਂ ਦੇਖਦੀਆਂ, ਬੱਚੇ ਨਹੀਂ ਦੇਖਦੇ, ਪੂਰੀ ਦੁਨੀਆ ਦੇ ਵਿੱਚ ਵਾਇਰਲ ਹੁੰਦੀ ਹੈ। ਜਿਹੜੀ ਉਹਨਾਂ ਦੀ ਸ਼ਬਦਾਵਲੀ ਹੈ, ਉਹ ਸ਼ਬਦਾਵਲੀ ਨੂੰ ਸੋਚ ਕੇ ਮਾਨਸਿਕਤਾ ਕੀ ਕਹੂ ਬੰਦੇ ਦੀ।
ਤੁਸੀਂ ਇਹਨਾਂ ਦੋਏ ਪਾਰਟੀਆਂ ਦਾ Lakha sidhana, ਭਾਨਾ ਸਿੱਧੂ ਤੇ ਉਗਰਾਹਾਂ ਜਥੇਬੰਦੀ ਦੀ ਸੋਚ ਨੂੰ ਤੁਸੀਂ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਉਹ ਕਿਹੜਾ ਰੂਪ ਧਾਰਨ ਕਰ ਰਹੇ ਨੇ?
ਦੇਖੋ, ਗੱਲ ਇਹ ਆ ਵੀ ਜਦੋਂ ਸ਼ੁਰੂ ਦੇ ਵਿੱਚ ਕਿਸਾਨੀ ਅੰਦੋਲਨ ਲੱਗਿਆ ਤਾਂ ਮੈਂ ਇਹਨਾਂ ਦੀ ਸੋਚ ਤੋਂ ਪੂਰਾ ਜਾਣੀ ਕਿ ਵੀ ਪ੍ਰਭਾਵਿਤ ਸੀਗਾ, ਜਾਂ ਇੰਜ ਲਾ ਲਓ ਵੀ ਮੈਨੂੰ ਇਹਨਾਂ ਦੀ ਅੰਦਰਲੀ ਜਿਹੜੀ ਮਾਨਸਿਕਤਾ ਸੀ ਉਹ ਨਹੀਂ ਸੀ ਪਤਾ, ਜਾਂ ਇਹਨਾਂ ਦੇ ਵਰਕਾਂ ਬਾਰੇ ਨਹੀਂ ਸੀ ਪਤਾ। ਜਦੋਂ ਅਸੀਂ ਗਏ ਤਾਂ ਸਭ ਤੋਂ ਪਹਿਲਾਂ ਅਸੀਂ ਇਹਨਾਂ ਦੀ ਸਟੇਜ ਤੇ ਗਏ ਸੀਗੇ। ਸਭ ਤੋਂ ਪਹਿਲਾਂ ਸੱਤ ਅੱਠ ਸੌ ਬੰਦਾ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਲੈ ਕੇ ਇਹਨਾਂ ਦੀ ਸਟੇਜ ਤੇ ਪਹੁੰਚੀ ਸੀ। ਇਹਨਾਂ ਦੀ ਸਟੇਜ ਤੇ ਤਿੰਨ ਘੰਟੇ ਅਸੀਂ ਆਪਣੇ ਬੁਲਾਰਿਆਂ ਨੂੰ ਬੁਲਾਇਆ ਸੀ ਔਰ ਹੱਕ ਦੇ ਵਿੱਚ ਗਏ ਸੀਗੇ। ਹੌਲੀ ਹੌਲੀ ਜਦੋਂ ਪਤਾ ਲੱਗਿਆ ਇਹਨਾਂ ਨੂੰ ਵੀ, ਇਹਨਾਂ ਬਾਰੇ ਪਤਾ ਲੱਗਦਾ ਗਿਆ ਵੀ ਇਹ ਜਦੋਂ ਵੀ ਸਾਨੂੰ ਐਸਸੀ ਭਾਈਚਾਰੇ ਨੂੰ ਲੋੜ ਪੈਂਦੀ ਹੈ ਤਾਂ ਇਹ ਉੱਥੇ ਉਹੀ ਜੱਟਵਾਦ ਖੜਾ ਕਰ ਲੈਂਦੇ ਨੇ, ਉਹ ਉਹਨਾਂ ਲੋਕਾਂ ਦੀ ਸਪੋਰਟ ਕਰਦੇ ਨੇ ਜਿਹੜੇ ਸਾਡੇ ਨਾਲ ਜਾ ਕੇ ਵਧੀਕੀਆਂ ਕਰਦੇ ਨੇ। ਇਸ ਕਰਕੇ ਅਸੀਂ ਹੁਣ ਇਹਨਾਂ ਤੋਂ ਹੁਣ ਜਿਹੜੇ ਕੋਈ ਵੀ ਇਹਨਾਂ ਦਾ ਕੋਈ ਪ੍ਰੋਗਰਾਮ ਹੁੰਦਾ, ਉਹਦੇ ਅਸੀਂ ਬਾਈਕਾਟ ਕਰਦੇ ਹੋਏ ਸਾਈਡ ਤੇ ਹੋ ਗਏ। ਅਸੀਂ ਇਹਨਾਂ ਦੇ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਨਹੀਂ ਜਾਂਦੇ, ਕਿਉਂਕਿ ਜਦੋਂ ਸਾਡੀ ਹੈਲਪ ਨਹੀਂ ਕਰਦੇ ਅਸੀਂ ਕਿਉਂ ਨਾਲ ਜਾ ਕੇ ਖੜੀਏ? ਸਾਡੇ ਭਾਈਚਾਰੇ ਨੂੰ ਤਾਂ ਇਹ ਡਾਂਗਾਂ ਨਾਲ ਕੁੱਟਦੇ ਆ, ਮਾਰਦੇ ਆ, ਲੱਤਾਂ ਬਾਹਾਂ ਤੋੜਦੇ ਆ ਤੇ ਬਾਅਦ ਚ ਕਦੇ ਉਹਨਾਂ ਨੂੰ ਕਿਹੜੀ। ਇੱਕ ਹੋਰ ਦੱਸਦਾ ਜੀ ਤੁਹਾਨੂੰ, ਇਹਨਾਂ ਉਹਨਾਂ ਬੱਚਿਆਂ ਤੇ ਇਲਜ਼ਾਮ ਲਾਇਆ, ਕਹਿੰਦੇ ਜੀ ਉਹ ਸਮਗਲਰ ਨੇ, ਉਹ ਨਸ਼ੇ ਦੇ ਨਸ਼ੇੜੀ ਨੇ। ਜਦੋਂ ਹੁਣ ਰਿਪੋਰਟ ਆ ਗਈ, ਉਹਨਾਂ ਨੇ ਬੱਚਿਆਂ ਤਾਂ ਕਦੇ ਡੋਜ਼ ਲਈ ਹੋਈ ਨਹੀਂ। ਉਹਨਾਂ ਦੇ ਪਿਛਲੀ ਰਿਪੋਰਟ ਆ ਗਈ, ਉਹਨਾਂ ਦੇ ਖੂਨ ਦੇ ਵਿੱਚ ਜਾਣੀ ਕਿ ਬਲੱਡ ਬਲੱਡ ਦੇ ਵਿੱਚ ਨਸ਼ਾ ਆਇਆ ਹੀ ਨਹੀਂ। ਹੁਣ ਇਹਨਾਂ ਦਾ ਕੀ ਕਹਿਣਾ? ਸੋ ਇਹਨਾਂ ਦੀ ਜਿਹੜੀ ਇਹ ਸੋਚ ਹੈ, ਇਹ ਪੰਜਾਬ ਦੇ ਵਿੱਚ ਪਾੜ ਪਾਉਣ ਵਾਲੀ ਸੋਚ ਹੈ ਔਰ ਐਸਸੀ ਭਾਈਚਾਰੇ ਨੂੰ ਤੇ ਬੀਸੀ ਭਾਈਚਾਰੇ ਨੂੰ, ਜਨਰਲ ਕੈਟਾਗਰੀ ਨੂੰ ਵਰਗ ਵੰਡੀਆਂ ਜਿਹੜੀਆਂ ਪਾ ਰਹੇ ਨੇ, ਪੰਜਾਬ ਦੇ ਹਿੱਤ ਵਾਸਤੇ ਨਹੀਂ।